ਸਾਨੂੰ ਆਂਦੇ ਵੀ ਤੁਹਾਨੂੰ ਇੱਕ ਬੁੜੀ ਨੂੰ ਸੱਤਰ ਹਜ਼ਾਰ ਰੁਪਇਆ ਮਿਲੂਗਾ ਪਿੰਡਾਂ ਦੇ ਵਿੱਚ ਜਾ ਕੇ। ਸਾਢੇ ਪੱਚੀ ਸੌ ਰੁਪਇਆ ਭਰਾਇਆ ਇੱਕ ਲੇਡੀਜ਼ ਤੋਂ ਜੀ, ਸਾਰੇ ਪ੍ਰੂਫ ਲਏ ਹੈਗੇ।
ਠੀਕ ਹੈ।
ਤੇ ਇਸ ਜਗ੍ਹਾ ਤੇ ਆ ਕੇ ਬੁੜੀਆਂ ਨੇ ਸਾਰੇ ਵੱਖ-ਵੱਖ ਪਿੰਡਾਂ ਦੀਆਂ ਨੇ ਆ ਕੇ ਭਰੇ ਆ। ਆਇਆ ਵਾਇਆ ਕੁਛ ਨਹੀਂ ਤੇ ਅਖੀਰ ਨੂੰ ਉਹ ਕੱਲ ਤਿੰਨ ਵਜੇ ਇੱਥੋਂ ਫਰਾਰ ਹੋ ਗਏ।
ਆਂਦਾ ਕਹਿੰਦੇ ਆਖੇ ਨਵੀਂ ਕੰਪਨੀ ਆਈ ਹੈ ਜੀ, ਆਂਦੇ ਆਖੇ ਨੀਲ ਫਾਈਨਾਂਸ ਕੰਪਨੀ ਦਾ ਨਾਮ ਦਿੱਤਾ ਇਹਨਾਂ ਨੇ, ਤੇ ਇਹ ਆਂਦੇ ਵੀ ਗਰੁੱਪ ਚ ਲੋਨ ਕਰਦੇ ਹੈਗੇ ਆਂਗੇ ਅਸੀਂ। ਨਾਲੇ ਐਵੇਂ ਨਹੀਂ ਕੋਈ ਅਸੀਂ ਇੱਥੇ ਆਏ ਸੀਗੇ ਜੀ, ਆਪ ਹੀ ਉਹਨਾਂ ਨੇ ਘਰੇ ਜਾ ਜਾ ਕੇ ਫਾਰਮ ਭਰੇ ਆ ਜੀ ਸਾਡੇ।
ਘਰੇ ਜਾ ਕੇ ਫਾਰਮ?
ਹਾਂ ਭਰੇ। ਜਿਹੜਾ ਮੁੰਡਾ ਫਾਰਮ ਭਰਨ ਗਿਆ ਸੀ ਉਹਦਾ।
ਕਿੰਨੇ ਦਾ ਲੋਨ ਕਿਹਾ ਜੀ ਤੁਹਾਨੂੰ ਮਿਲੂਗਾ?
ਪਚਵੰਜਾ ਹਜ਼ਾਰ ਦਾ ਜੀ।
ਪੱਚੀ ਪੱਚੀ ਸੌ ਵੀ ਅਰੇਂਜ ਕਿਵੇਂ ਕੀਤਾ ਜਦੋਂ ਘਰ ਦੇ ਹਾਲਾਤ ਮਾੜੇ ਨੇ? ਪੱਚੀ ਕਿੱਥੋਂ ਲੈ
ਫੜ ਕੇ ਲਿਆਂਦੇ ਜੀ ਐਡਵਾਂਸ ਕੰਮ ਤੋਂ ਜੀ, ਗਾਂ ਦੀ ਗਾਂ। ਹਾਂ, ਗਾਂ ਦੀ ਗਾਂ ਫੜ ਕੇ ਲਿਆਂਦੇ, ਵਾਜੀ ਸਵਾਜੀ ਫੜ ਕੇ ਲਿਆਂਦੇ ਸੀ ਜੀ।
ਅਸੀਂ ਪੱਚੀ ਸੌ ਰੁਪਏ।
ਪੱਚੀ ਸੌ। ਤੁਸੀਂ ਕਿੰਨੇ ਭਰੇ ਜੀ?
ਪੱਚੀ ਸੌ ਜੀ।
ਤੁਸੀਂ ਕਿੰਨੇ ਭਰੇ ਆ?
ਪੱਚੀ ਸੌ ਜੀ।
ਤੁਸੀਂ ਮਾਤਾ?
ਪੱਚੀ ਸੌ ਪੰਜਾਹ ਜੀ। ਪੱਚੀ ਸੌ ਪੰਜਾਹ ਜੀ।
ਕੁੱਲ ਪਤਾ ਲੱਗਿਆ ਵੀ ਕਿੰਨੇ ਕੁ ਪੈਸਿਆਂ ਦੀ ਠੱਗੀ ਮਾਰ ਕੇ ਸਾਰੇ ਲੋਕਾਂ ਦੀ?
ਵੀਹ ਪੱਚੀ ਲੱਖ ਤੋਂ ਉੱਤੇ ਹੀ ਹੋਊਗਾ ਮੇਰੇ ਹਿਸਾਬ ਨਾਲ ਜੀ।
ਵੀਹ ਪੱਚੀ ਲੱਖ?
ਹਾਂਜੀ।
ਦੋਵਾਂ ਦਿਨਾਂ ਵਿੱਚ ਵਿੱਚ?
ਹਾਂਜੀ।
ਸਤਾਈ ਹਜ਼ਾਰ ਸਰ।
ਤੁਹਾਡੇ ਪਿੰਡੋਂ?
ਹਾਂਜੀ।
ਕਿਹੜਾ ਪਿੰਡ ਤੁਹਾਡਾ?
ਡੇਲਿਆਂ ਵਾਲੀ।
ਡੇਲਿਆਂ ਵਾਲੀ।
ਪੈਂਤੀ ਹਜ਼ਾਰ ਸੱਤ ਸੌ ਰੁਪਏ ਤਾਂ ਸਾਡੇ ਪਿੰਡੋਂ ਹੀ ਹੋ ਗਿਆ ਸੀਗਾ ਜੀ, ਚੌਦਾਂ ਮੈਂਬਰ ਸੀਗੇ ਮੱਤੇ ਦੇ ਜੀ। ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਸਾਰੇ ਸਾਰੇ ਪਿੰਡ ਚ ਗਿਆ ਜੀ।
ਜਿਹੜੀਆਂ ਰਸੀਦਾਂ ਨੇ ਇਹਦੇ ਉੱਤੇ ਨਾ ਤਾਂ ਕੋਈ ਰਜਿਸਟ੍ਰੇਸ਼ਨ ਨੰਬਰ ਪਾਇਆ ਹੋਇਆ, ਖੁਦ ਹੀ ਆਪਣੇ ਵੱਲੋਂ ਰਸੀਦਾਂ ਛਪਵਾ ਕੇ, ਜਿਵੇਂ ਜਗਰਾਤੇ ਦੀਆਂ ਪਰਚੀਆਂ ਕੱਟਦੇ ਹੁੰਦੇ ਉਸ ਤਰ੍ਹਾਂ ਦੀ ਰਸੀਦ ਛਪਾ ਕੇ ਦੇਖ ਸਕਦੇ ਹੋ ਕਿ ਮੋਹਰਾਂ ਲਾਈਆਂ ਹੋਈਆਂ ਨੇ। ਬ੍ਰਾਂਚ ਮੈਨੇਜਰ ਦੀ ਜਾਲੀ ਮੋਹਰ ਬਣ ਜਾਂਦੀ ਹੈ, ਕੋਈ ਵੀ ਬਣਾ ਸਕਦਾ ਹੈ, ਤੇ ਉਹ ਬਣਾ ਬਣਾ ਕੇ ਲੋਕਾਂ ਨੂੰ ਠੱਗਿਆ ਗਿਆ।
ਲੋਕ ਲਾ ਕੇ ਇਹਨਾਂ ਦੇ ਬੈਨਰ ਬੂਨਰ ਲਾ ਕੇ ਚਲੇ ਗਏ ਸੀ ਇਹ।
ਅੱਛਾ, ਪਹਿਲਾਂ ਬੈਨਰ ਲੱਗਿਆ ਸੀ ਉੱਤੇ?
ਹਾਂਜੀ, ਉੱਪਰ ਨੀਲ ਕਮਲ ਦਾ ਬੈਨਰ ਲੱਗਿਆ ਸੀਗਾ ਜੀ।
ਅੱਛਾ, ਉਹ ਪੱਟਤਾ?
ਪੱਟ ਕੇ ਲੈ ਗਏ ਜੀ।
ਤੁਹਾਡੇ ਪੈਸੇ ਵੀ ਹੈ?
ਹਾਂਜੀ ਹਾਂਜੀ।
ਕਿੰਨੇ ਪੈਸੇ ਤੁਹਾਡੇ?
ਪੈਂਤੀ ਹਜ਼ਾਰ ਸੱਤ ਸੌ ਹੈ ਜੀ।
ਬੰਦਿਆਂ ਨੂੰ ਤਾਂ ਕਹਿੰਦਾ ਨਾ ਨਾਲ ਵੀ ਨਾ ਲੈ ਕੇ ਆਓ ਜੀ ਇੱਥੇ ਦਫ਼ਤਰ। ਹਾਂ, ਦੇ ਬੰਦਿਆਂ ਨੂੰ ਤਾਂ ਬੰਦਿਆਂ ਨੂੰ ਤਾਂ ਲੋੜ ਹੀ ਨਹੀਂ ਹੈਗੀ, ਨਾਲੇ ਹਰ ਕੋਈ ਵੀ ਕੰਪਨੀ ਲੋਨ ਦਿੰਦੀ ਜੀ, ਬੰਦਾ ਨਾਲ ਭਾਲਦੀ ਹੈਗੀ।
ਲੋਨ ਤੁਸੀਂ ਲੈਣਾ ਕਿਉਂ ਸੀਗਾ, ਕਿਉਂ ਲੋੜ ਸੀ ਲੋਨ ਲੈਣ?
ਸਾਡੇ ਨਾ ਬਲਗਣ ਢਿਆ ਪਿਆ ਸੀ ਥੋੜਾ ਜਿਹਾ ਬਾਹਰ ਬਾਹਰੋਂ, ਅਸੀਂ ਆਖਿਆ ਬਲਗਣ ਮਾਰ ਲਾਂਗੇ ਜੀ। ਮੇਰੇ ਘਰ ਵਾਲੇ ਦਾ ਗਿੱਟਾ ਟੁੱਟਿਆ ਸੀ, ਉਹ ਦੋ ਮਹੀਨੇ ਹੋ ਗਏ ਸੀ ਕੰਮ ਤੋਂ ਬੈਠਾ, ਸਾਥੋਂ ਵਾਗਣ ਨਹੀਂ ਵੱਜਿਆ। ਪਸ਼ੂ ਢਾਂਡਾ ਸਾਡੇ ਘਰੇ ਵੜਦੇ ਸੀ, ਅਸੀਂ ਇਸ ਵਜ੍ਹਾ ਚ ਲੈ
ਕਿੱਥੋਂ ਬੰਦੋਬਸਤ ਕੀਤਾ?
ਵਿਆਜ ਤੋਂ ਫੜਿਆ ਜੀ।
ਅੱਛਾ, ਪੱਚੀ ਸੌ ਵੀ ਗਾਂ ਵਿਆਜ ਤੋਂ?
ਹਾਂ, ਪੱਚੀ ਸੌ ਵਿਆਜ ਤੇ ਫੜਿਆ। ਹਾਂਜੀ।
ਲੋਨ ਲੋਨ ਮਾਤਾ ਕਿਉਂ ਲੈਣਾ ਸੀਗਾ, ਕਿਉਂ ਲੈਣਾ ਸੀਗਾ ਪੰਜਾਹ ਹਜ਼ਾਰ ਰੁਪਏ ਲੋਨ?
ਅਸੀਂ ਜੀ ਹਾਂ, ਸਾਨੂੰ ਲੋੜ ਸੀ ਜੀ, ਅਸੀਂ ਜਗ੍ਹਾ ਲਈ ਆ ਨਵੀਂ।
ਇੱਕ ਸਾਡੇ ਪਿੰਡ ਦੀ ਲੇਡੀਜ਼ ਆ ਜੀ ਜੋ ਗਵਾਹ ਬਣੀ ਸੀ, ਉਹ ਕਹਿੰਦੀ ਕਿ ਮੈਂ ਤੁਹਾਡਾ ਲੋਨ ਕਰਵਾਉਂਗੀ, ਵੀ ਉਹਦਾ ਕਹਿਣ ਦਾ ਮਤਲਬ ਇਹ ਆ, ਕਹਿੰਦੀ ਮੈਂ ਪੰਜ ਪੰਜ ਸੌ ਰੁਪਈਆ ਕਮਿਸ਼ਨ ਕਰੂੰਗੀ, ਵੀ ਮੈਂ ਮੈਂ ਇਹ ਗੱਲ ਦੀ ਜ਼ਿੰਮੇਵਾਰੀ ਲੈਣੀ ਹੈ, ਮੇਰੇ ਉਹ ਰਿਸ਼ਤੇਦਾਰ ਆ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪਿੰਡਾਂ ਦੇ ਵਿੱਚ ਜਿਹੜੇ ਠੱਗ ਨੇ ਉਹ ਘੁੰਮ ਰਹੇ ਨੇ। ਪੰਜਾਬ ਦੇ ਪਿੰਡਾਂ ਵਿੱਚ ਭੋਲੇ ਭਾਲੇ ਲੋਕ ਨੇ, ਪਰ ਉਹਨਾਂ ਨੂੰ ਠੱਗਣ ਵਾਲੇ ਉਹ ਬਹੁਤ ਚਲਾਕ ਨੇ। ਲੋਨ ਦੇਣ ਦੇ ਨਾਮ ਤੇ ਅਕਸਰ ਠੱਗੀਆਂ ਵੱਜਦੀਆਂ। ਖੋਹ ਠੱਗੀ ਸਾਹਮਣੇ ਆਈ ਹੈ ਕਿ ਤੁਹਾਨੂੰ ਲੋਨ ਦੇਵਾਂਗੇ, ਪੱਚੀ ਪੱਚੀ ਸੌ ਰੁਪਏ ਕਿਸੇ ਤੋਂ ਪੰਜ ਪੰਜ ਹਜ਼ਾਰ ਰੁਪਏ ਲੈ ਕੇ ਜਿਹੜੇ ਠੱਗ ਨੇ ਉਹ ਇੱਥੋਂ ਫਰਾਰ ਹੋ ਗਏ ਨੇ। ਗੱਲਬਾਤ ਕਰਦੇ ਹਾਂ ਜਿਹੜੇ ਲੋਕ ਨੇ, ਭਾਰੀ ਇਕੱਠ ਹੈ ਜਿਹੜਾ ਉੱਤੇ ਕਿਰਾਏ ਤੇ ਰਹਿੰਦੇ ਸੀਗੇ, ਉੱਪਰ ਦਫ਼ਤਰ ਹੈ ਇੱਕ ਬਣਾਇਆ ਹੋਇਆ ਸੀਗਾ, ਪਰ ਹੁਣ ਇੱਥੋਂ ਉਹ ਕਹਿੰਦੇ ਕਿ ਫਰਾਰ ਨੇ। ਗੱਲਬਾਤ ਕਰਦੇ ਹਾਂ ਬਾਈ ਜੀ, ਕੀ ਮਾਮਲਾ ਪੂਰਾ ਹੈ?
ਭਰਾ ਜੀ, ਸਾਨੂੰ ਆਂਦੇ ਵੀ ਤੁਹਾਨੂੰ ਇੱਕ ਬੁੜੀ ਨੂੰ ਸੱਤਰ ਹਜ਼ਾਰ ਰੁਪਇਆ ਮਿਲੂਗਾ ਪਿੰਡਾਂ ਦੇ ਵਿੱਚ ਜਾ ਕੇ।
ਸਾਢੇ ਪੱਚੀ ਸੌ ਰੁਪਿਆ ਭਰਾਇਆ ਇੱਕ ਲੇਡੀਜ਼ ਤੋਂ ਜੀ, ਸਾਰੇ ਪ੍ਰੂਫ ਲਏ ਹੈਗੇ।
ਠੀਕ ਹੈ।
ਤੇ ਇਸ ਜਗ੍ਹਾ ਤੇ ਆ ਕੇ ਬੁੜੀਆਂ ਨੇ ਸਾਰੇ ਵੱਖ-ਵੱਖ ਪਿੰਡਾਂ ਦੀਆਂ ਨੇ ਆ ਕੇ ਭਰੇ ਆ।
ਹੂੰ, ਠੀਕ ਹੈ।
ਸਾਡੇ ਕੋਲ ਤਾਂ ਸਿਰਫ ਆਹ ਪ੍ਰੂਫ ਆ ਜੀ, ਆਹ ਚੀਜ਼ ਸਾਨੂੰ ਦਿੱਤੀ ਹੈਗੀ ਇਹਦੇ ਤੇ।
ਆਹ ਪਰਚੀ ਹੈ।
ਹਾਂ, ਇਹ ਪਰਚੀ ਆ ਜੀ, ਸਾਡੇ ਕੋਲੇ ਆਹੀ ਪ੍ਰੂਫ ਆ, ਹੋਰ ਕੋਈ ਪ੍ਰੂਫ ਨਹੀਂ ਜੀ। ਜਾਂ ਅਸੀਂ ਵੀਡੀਓ ਬੱਪੇ ਵਿਖਾ ਸਕਦੇ ਹਾਂ ਜੀ ਵਿੱਚੋਂ ਇਹਦੇ ਤੇ ਸਰਕਾਰ ਬਣਦੀ
ਠੀਕ ਹੈ। ਨਹੀਂ, ਤੁਹਾਨੂੰ ਤੁਹਾਨੂੰ ਕੀ ਪਿੰਡਾਂ ਦੇ ਵਿੱਚ ਤੁਹਾਡੇ ਕੋਲ ਆਏ ਸੀ ਕਿ ਤੁਸੀਂ ਇੱਥੇ ਆਏ ਸੀਗੇ?
ਨਾ ਜੀ। ਪਿੰਡਾਂ ਦੇ ਵਿੱਚ ਪਹਿਲਾਂ ਆਏ ਆ ਉਹ, ਪਿੰਡਾਂ ਦੇ ਵਿੱਚ ਬੁੜੀਆਂ ਨੂੰ ਬੁੜੀਆਂ ਨੂੰ ਗੁੰਮਰਾਹ ਕਰਕੇ ਲਿਆ ਵੀ ਪੱਚੀ ਸਾਢੇ ਪੱਚੀ ਪੱਚੀ ਸੌ ਰੁਪਈਆ ਭਰੋ, ਥੋੜਾ ਐਨਾ ਐਨਾ ਲਾਉਣ ਆ ਜਾਊਗਾ।
ਕੀ ਕਹਿੰਦੇ ਸੀਗੇ ਆ ਕੇ? ਲੱਛਾ ਲੋਨ ਆਊਗਾ।
ਹਾਂ, ਲਾਉਣ ਆ ਜਾਊਗਾ ਵੀ ਉੱਥੇ ਤੁਸੀਂ ਪੈਸੇ ਭਰ ਦਿਓ। ਇੱਥੇ ਬੁੜੀਆਂ ਕੋਈ ਭਾੜੇ ਕਿਰਾਏ ਤੇ, ਕੋਈ ਵਿਆਜੂ ਸਵਾਏ ਚੱਕ ਕੇ ਲੈ ਕੇ ਆਈਆਂ, ਇੱਥੇ ਆਈਆਂ। ਇੱਥੇ ਇਹਨਾਂ ਨੇ ਸਾਰੀਆਂ ਲੇਡੀਜ਼ ਨੇ ਪੈਸੇ ਭਰਤੇ, ਪੈਸੇ ਭਰਤੇ, ਕਹਿੰਦੇ ਵੀ ਤੁਹਾਡੇ ਤੀਜੇ ਦਿਨ ਪੈਸੇ ਤੁਹਾਡੇ ਖਾਤੇ 'ਚ ਆ ਜਾਣਗੇ।
ਠੀਕ ਹੈ।
ਪ੍ਰੂਫ ਪੱਪੇ ਸਭ ਕੁਝ ਬੁੜੀਆਂ ਦੇ ਲੈਤੇ ਆ, ਸਾਰਾ ਪ੍ਰੂਫ ਲੈਤਾ ਜੀ। ਤੇ ਆਇਆ ਵਾਇਆ ਕੁਛ ਨਹੀਂ, ਤੇ ਅਖੀਰ ਨੂੰ ਉਹ ਕੱਲ ਤਿੰਨ ਵਜੇ ਇੱਥੋਂ ਫਰਾਰ ਹੋ ਗਏ।
ਫਰਾਰ ਹੋ ਗਏ।
ਹਾਂਜੀ, ਫਰਾਰ ਸਾਨੂੰ ਜਦੋਂ ਸਾਡੇ ਖਾਤਿਆਂ 'ਚ ਕੁਛ ਨਾ ਆਇਆ ਬੁੜੀਆਂ ਦੇ ਜੀ, ਨੰਬਰ ਬੰਦ ਆਈ ਗਏ, ਜਿਹੜੇ ਦੱਸੀ ਜਿਹੜੇ ਲਿਖਾਏ ਸੀ ਨੰਬਰ ਉਹ ਬੰਦ ਆਈ ਗਏ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇੱਥੋਂ ਫਰਾਰ ਹੋ ਚੁੱਕੇ ਆ ਉਹ?
ਹਾਂਜੀ, ਇਹ ਆਵੇ ਨੰਬਰ ਲਿਖਿਆ ਜੀ, ਤੇ ਇਹ ਵੀ ਨੰਬਰ ਬੰਦ ਆਏ।
ਜਿਹੜਾ ਇੰਨਾ ਉੱਤੇ ਨੰਬਰ ਲਿਖਿਆ ਕੋਈ ਇਹਨਾਂ ਉੱਤੇ? ਇਹ ਵੀ ਬੰਦ ਹੈ।
ਜਿਹੜਾ ਸਾਨੂੰ ਘਰਾਂ 'ਚ ਦੇ ਕੇ ਗਏ ਸੀ ਬੁੜੀਆਂ ਨੂੰ, ਉਹ ਵੀ ਨੰਬਰ ਬੰਦ ਆਏ।
ਹੂੰ, ਅੱਛਾ ਜੀ, ਇਹ ਕਿਸ਼ਤਾਂ ਕੁਸ਼ਤਾਂ ਭਰਦੇ ਭਰਾਉਂਦੇ ਸੀਗੇ ਕਿ ਕਿੰਨੇ ਪੈਸੇ ਸੀਗੇ? ਮਾਤਾ ਤਰਵੰਜਾ ਸੌ ਰੁਪਏ ਲਿਖਿਆ ਇਹ ਤੇ।
ਮੇਰੀ ਤਾਂ ਜੀ ਗੱਲ ਸੁਣੋ ਜੀ, ਸਾਡੇ ਪਿੰਡ ਤਾਂ ਨਾ ਕੋਈ ਨਹੀਂ ਸੀ, ਸਾਨੂੰ ਤਾਂ ਪਤਾ।
ਇਹ
ਦਿਲਪ੍ਰੀਤ ਦਾ ਨਾਂ ਦੀ ਬਹੂ ਆ ਸਾਡੇ ਇੱਕ, ਉਹਨੇ ਸਾਡੇ ਮੇਰੀ ਨੂੰਹ ਨੂੰ ਫੋਨ ਲਾਇਆ, ਆਂਦੀ ਵੀ ਐਂ ਕਰਕੇ ਨਾ ਪਚਵੰਜਾ ਹਜ਼ਾਰ ਦਾ ਤੁਹਾਨੂੰ ਆਪਾਂ ਨੂੰ ਲੋਨ ਦੇਣਗੇ, ਸਾਢੇ ਪੱਚੀ ਪੱਚੀ ਸੌ ਰੁਪਈਆ ਭਰ ਦਿਓ।
ਹਾਂ ਹਾਂ,
ਅਸੀਂ ਨੌ ਸੱਸ ਨੇ ਜੀ ਭਰਿਆ ਸਾਢੇ ਪੱਚੀ ਪੱਚੀ ਸੌ ਰੁਪਈਆ, ਅਸੀਂ ਤਾਂ ਤਰਲੇ ਵੇ ਨਾਲ ਮਸਾਂ ਭਰਿਆ ਜੀ।
ਠੀਕ ਹੈ। ਹੂੰ
ਪਰ ਸਾਨੂੰ ਆਏਂ- ਸਾਨੂੰ ਆਂਦੀ ਮੇਰਾ ਨਾ ਕਿ ਤਿੰਨ ਲੱਖ ਦਾ ਮੈਨੂੰ ਆਫਰ ਆਇਆ ਤੇ ਮੈਂ ਆ ਕੇ ਉਹਨਾਂ ਨੂੰ ਗਰੁੱਪ ਦੇਣੇ ਆ, ਤੇ ਤੁਸੀਂ ਵੀ ਗਰੁੱਪਾਂ ਕਰਕੇ ਨਾ ਤੇ ਮੈਂ ਵੀ ਤੁਹਾਡੇ ਗਰੁੱਪ ਬਣਾਉਣੀ ਆ, ਪੰਜ ਪੰਜ ਸੌ ਰੁਪਈਆ ਮੈਨੂੰ ਦੇ ਦਿਓ।
ਹੂੰ, ਅੱਛਾ
ਰਾਜਵੀਰ ਸਰ ਭਰਨ ਆਏ ਸੀ, ਉਹ ਆਂਦਾ ਨਾ ਵੀ ਹਜ਼ਾਰ ਹਜ਼ਾਰ ਰੁਪਈਆ ਮੈਂ ਤੁਹਾਨੂੰ ਡਿਫਾਲਟਰ ਚੋਂ ਕੱਢੂੰਗਾ ਤੇ ਮੈਨੂੰ ਜਦੋਂ ਪੈਸੇ ਆ ਗਏ ਉਦੋਂ ਦਿਓ।
ਅੱਛਾ, ਉਹ ਦਊਂਗਾ।
ਅਸੀਂ ਇਸ ਵਜ੍ਹਾ 'ਚ ਭਰਤੇ।
ਤੁਹਾਨੂੰ ਕੀ ਆਇਆ ਤੁਹਾਡੇ ਖਾਤੇ 'ਚ ਪੈਸਾ ਆਇਆ?
ਕੁਛ ਨਹੀਂ ਜੀ ਆਇਆ, ਕੁਛ ਨਹੀਂ ਆਇਆ ਸਾਨੂੰ। ਕੱਲ੍ਹ ਸਾਢੇ ਬਾਰਾਂ ਵਜੇ ਵਰਕੰਦੀ ਮੇਰੀ ਨਨਾਣ ਆ ਜੀ, ਉਹਨੇ ਮੈਨੂੰ ਫੋਨ ਲਾਇਆ, ਆਂਦੀ ਵੀ ਭਾਬੀ ਇਹ ਦਫ਼ਤਰ ਬੰਦ ਆ। ਅਸੀਂ ਇਸ ਕਰਕੇ ਉਹਨੂੰ ਫੋਨ ਲਾਇਆ
ਲੋਨ ਲੋਨ ਤੁਸੀਂ ਲੈਣਾ ਕਿਉਂ ਸੀਗਾ? ਕਿਉਂ ਲੋੜ ਸੀ ਲੋਨ ਲੈਣ ਦੀ?
ਜੀ। ਸਾਡੇ ਨਾ ਵਲਗਣ ਢਹਿਆ ਪਿਆ ਸੀ ਥੋੜ੍ਹਾ ਜਿਹਾ ਬਾਹਰ ਬਾਹਰੋਂ, ਅਸੀਂ ਆਖਿਆ ਵਲਗਣ ਮਾਰ ਲਾਂਗੇ ਜੀ।
ਠੀਕ ਹੈ,
ਮੇਰੇ ਘਰ ਵਾਲੇ ਦਾ ਗਿੱਟਾ ਟੁੱਟਿਆ ਸੀ, ਉਹ ਦੋ ਮਹੀਨੇ ਹੋ ਗਏ ਸੀ ਕੰਮ ਤੇ ਬੈਠਾ, ਸਾਥੋਂ ਵਾਗਣ ਨਹੀਂ ਵੱਜਿਆ, ਪਸ਼ੂ ਢਾਂਡਾ ਸਾਡੇ ਘਰੇ ਵੜਦੇ ਸੀ, ਅਸੀਂ ਇਸ ਵਜ੍ਹਾ ਚ ਲੈਣਾ।
ਠੀਕ ਹੈ, ਠੀਕ ਹੈ। ਕਿੰਨੀ ਤਰੀਕ ਕਿੰਨੀ ਤਰੀਕ ਨੂੰ ਦਿੱਤੇ ਆ ਪੈਸੇ ਤੁਸੀਂ?
ਅਸੀਂ ਦਿੱਤੇ ਸੋਮਵਾਰ ਨੂੰ ਜੀ।
ਅੱਛਾ, ਦਸ ਤਰੀਕ ਦੀ ਗੱਲ ਹੀ ਆ, ਦੋ ਦਿਨ ਪਹਿਲਾਂ ਦੀ ਗੱਲ ਹੀ ਆ ਹਲੇ।
ਹਾਂਜੀ, ਸੋਮਵਾਰ ਨੂੰ ਅਸੀਂ ਪੈਸੇ ਭਰ ਕੇ ਗਈਆਂ ਜੀ। ਸਾਨੂੰ ਆਂਦੇ ਬੁੱਧਵਾਰ ਨੂੰ ਤੁਹਾਡੇ ਸ਼ਾਮ ਤੱਕ ਸਾਨੂੰ ਫੋਨ ਨਾ ਲਾਇਓ ਜੋ।
ਇਹ ਦਫ਼ਤਰ ਖੁੱਲਿਆ ਕਦੋਂ ਸੀਗਾ ਇੱਥੇ?
ਇਹ ਖੁੱਲਣ ਦਾ ਸਾਨੂੰ ਨਹੀਂ ਜੀ ਨਹੀਂ ਪਤਾ।
ਦੋ ਕੁ ਦਿਨਾਂ ਦੇ ਆਂਦੇ ਜੀ, ਦੋ ਕੁ ਦਿਨਾਂ 'ਚ ਖੁੱਲਿਆ, ਦੋ ਕੁ ਦਿਨਾਂ ਦੇ।
ਅੱਛਾ, ਆਏ ਸੀ, ਹਜੇ ਆਏ ਸੀਗੇ ਹਜੇ।
ਹਾਂ, ਆਈ ਸੀਗੀ ਜੀ।
ਠੀਕ ਹੈ, ਪੈਸੇ ਲੈ ਕੇ ਤੁਰ ਗਏ।
ਸਾਥੋਂ ਤਾਂ ਜਿਹੜੀ ਮਜ਼ਦੂਰਾਂ ਤੋਂ ਗਲਤੀ ਹੋ ਗਈ ਹੋ ਗਈ ਸਾਰਿਆਂ ਨਾਲੋਂ ਵੱਡੀ ਇਹਦੀ, ਇਹਨਾਂ ਨੇ ਪ੍ਰੂਫ ਲੈਣਾ ਸੀ ਉਹਨਾਂ ਤੋਂ ਸਾਰਾ ਪ੍ਰੂਫ। ਇੱਥੇ ਕੁਛ ਵੀ ਇੱਥੇ ਜੇ ਬੰਦਾ ਹੀ ਮਾਰ ਕੇ ਸਿੱਟ ਜਾਂਦੇ ਉਹ ਫੇਰ ਕੀ ਕੀ ਬਣਦਾ ਜੀ।
ਉਹ ਤੁਸੀਂ ਭਰੇ ਆ ਬਾਈ ਕੋਈ ਪੈਸੇ?
ਅ, ਸਰ ਮੇਰੇ ਘਰ ਵਾਲੀ ਨੇ ਭਰਿਆ ਜੀ ਸਾਢੇ ਪੱਚੀ ਸੌ ਰੁਪਿਆ ਜੀ। ਇੱਕ ਸਾਡੇ ਪਿੰਡ ਦੀ ਲੇਡੀਜ਼ ਆ ਜੀ ਜੋ ਗਵਾਹ ਬਣੀ ਸੀ, ਉਹ ਕਹਿੰਦੀ ਕਿ ਮੈਂ ਅ, ਤੁਹਾਡਾ ਲੋਨ ਕਰਵਾਉਂਗੀ, ਵੀ ਉਹਦਾ ਕਹਿਣ ਦਾ ਮਤਲਬ ਇਹ ਆ, ਕਹਿੰਦੀ ਮੈਂ ਪੰਜ ਪੰਜ ਸੌ ਰੁਪਿਆ ਕਮਿਸ਼ਨ ਕਰੂੰਗੀ, ਵੀ ਮੈਂ ਮੈਂ ਇਹ ਗੱਲ ਦੀ ਜ਼ਿੰਮੇਵਾਰੀ ਲੈਣੀ ਆ, ਮੇਰੇ ਉਹ ਰਿਸ਼ਤੇਦਾਰ ਆ।
ਅੱਛਾ,
ਹੁਣ ਇਸ ਵਕਤ ਉਹ ਬੁੜੀ ਅਸੀਂ ਫੋਨ ਤੇ ਕਿਹਾ ਸੀ ਵੀ ਇੱਥੇ ਤੂੰ ਆ ਜਾ, ਗੱਲਬਾਤ ਕਰ, ਜਿੰਨੇ ਵੀ ਜਿਨ੍ਹਾਂ ਦੇ ਲੋਨ ਕਰਵਾਏ ਆ ਸਾਰਿਆਂ ਦਾ, ਉਹਨਾਂ ਨਾਲ ਗੱਲਬਾਤ ਕਰ ਵੀ ਉਹ ਉਹ ਕਿੱਥੇ ਗਈ ਕੰਪਨੀ। ਉਹ ਕਹਿ ਰਹੀ ਆ ਕਿ ਮੈਂ ਤਾਂ ਹੁਣ ਉਹਨਾਂ ਨੂੰ ਜਾਣਦੀ ਵੀ ਨਹੀਂ। ਪਹਿਲਾਂ ਤਾਂ ਉਹ ਕਹਿ ਰਹੀ ਸੀ ਮੇਰੀ ਰਿਸ਼ਤੇਦਾਰ ਆ ਜੀ, ਹੁਣ ਜਦੋਂ ਅਸੀਂ ਬੁਲਾ ਰਹੇ ਆ ਕਹਿੰਦੀ ਵੀ ਮੈਂ ਮੇਰੇ ਉਹ ਕੋਈ ਨਹੀਂ ਲੱਗਦੇ ਜੀ। ਵੀ ਹੁਣ ਅਸੀਂ ਇਹੀ ਕਹਿਣਾ ਚਾਹੁੰਦੇ ਆ, ਉਹ ਬੁੜੀ ਨੂੰ ਵੀ ਪੁੱਛਿਆ ਜਾਵੇ, ਉਹਨੂੰ ਉਹਨੂੰ ਫੜਿਆ ਜਾਵੇ, ਵੀ ਉਹਦੇ ਤੋਂ ਸਾਰੀ ਗੱਲਬਾਤ ਨਿਕਲੂਗੀ।
ਬਿਲਕੁਲ ਬਿਲਕੁਲ। ਅੱਛਾ, ਤੁਹਾਡੇ ਵਿੱਚੋਂ ਕਿੰਨੇ ਕਿੰਨੇ ਭਰੇ ਆ ਪੈਸੇ ਇਹ?
ਅਸੀਂ ਵੀ ਭਰਿਆ ਜੀ।
ਤੁਸੀਂ ਭਰੇ ਆ? ਕਿੰਨੇ ਪੈਸੇ ਭਰੇ?
ਅਸੀਂ ਪੱਚੀ ਸੌ ਰੁਪਏ।
ਪੱਚੀ ਸੌ। ਤੁਸੀਂ ਕਿੰਨੇ ਭਰੇ ਆ ਜੀ?
ਪੱਚੀ ਸੌ ਜੀ।
ਤੁਸੀਂ ਕਿੰਨੇ ਭਰੇ ਆ?
ਪੱਚੀ ਸੌ ਜੀ।
ਤੁਸੀਂ ਮਾਤਾ?
ਪੱਚੀ ਸੌ ਪੰਜਾਹ।
ਪੱਚੀ ਸੌ ਪੰਜਾਹ ਜੀ। ਸਾਰਿਆਂ ਨੇ ਸਾਢੇ ਪੱਚੀ ਪੱਚੀ ਸੌ ਰੁਪਏ ਭਰਿਆ ਹੋਇਆ।
ਹਾਂ, ਪੱਚੀ ਸੌ ਪੰਜਾਹ ਰੁਪਏ।
ਸਾਢੇ ਪੱਚੀ ਪੱਚੀ ਸੌ ਰੁਪਇਆ ਭਰਿਆ ਜੀ।
ਇਹ ਦਫ਼ਤਰ ਖੁੱਲਿਆ ਕਦੋਂ ਸੀਗਾ ਇੱਥੇ?
ਪਤਾ ਹੀ ਨਹੀਂ ਸਾਨੂੰ ਤਾਂ, ਕਹਿੰਦੇ ਆਖੇ ਨਵੀਂ ਕੰਪਨੀ ਆਈ ਹੈ ਜੀ, ਆਂਦੇ ਆਖੇ ਨੀਲ ਫਾਇਨਾਂਸ ਕੰਪਨੀ ਦਾ ਨਾਮ ਦਿੱਤਾ ਇਹਨਾਂ ਨੇ, ਤੇ ਇਹ ਆਂਦੇ ਵੀ ਗਰੁੱਪ ਚ ਲੋਨ ਕਰਦੇ ਹੈਗੇ ਆਂਗੇ ਅਸੀਂ, ਤੇ ਅਸੀਂ ਚੌਦਾਂ ਮੈਂਬਰਾਂ ਦਾ ਗਰੁੱਪ ਦਿੱਤਾ ਇਹਨਾਂ ਨੂੰ।
ਜੇ ਚੌਦਾਂ ਜਣੇ ਤੁਸੀਂ?
ਹਾਂਜੀ, ਅਸੀਂ ਚੌਦਾਂ ਜਣੇ ਮੱਤੇ ਪਿੰਡ ਤੋਂ ਜੀ।
ਠੀਕ ਹੈ।
ਹਾਂ।
ਹੋਰਾਂ ਪਿੰਡਾਂ ਵਿੱਚ ਵੀ ਗਏ ਇਹ ਪੈਸੇ?
ਹਾਂ, ਸਾਰੇ ਪਿੰਡਾਂ 'ਚ ਹੀ ਗਏ ਆ ਜੀ ਇਹ, ਆ ਜਿੰਨੇ ਬੈਠੇ ਆ ਸਾਰੇ ਪਿੰਡਾਂ। ਨਾਲੇ ਐ ਵੀ ਨਹੀਂ ਕੋਈ ਅਸੀਂ ਇੱਥੇ ਆਏ ਸੀਗੇ ਜੀ, ਆਪ ਹੀ ਉਹਨਾਂ ਨੇ ਘਰੇ ਜਾ ਜਾ ਕੇ ਫਾਰਮ ਭਰੇ ਆ ਜੀ ਸਾਡੇ।
ਘਰੇ ਜਾ ਕੇ ਫਾਰਮ?
ਹਾਂ ਭਰੇ। ਜਿਹੜਾ ਮੁੰਡਾ ਫਾਰਮ ਭਰਨ ਗਿਆ ਸੀ ਉਹਦਾ।
ਕਿੰਨੇ ਦਾ ਲੋਨ ਕਿਹਾ ਜੀ ਤੁਹਾਨੂੰ ਮਿਲੂਗਾ?
ਪਚਵੰਜਾ ਹਜ਼ਾਰ ਦਾ ਜੀ।
ਪਚਵੰਜਾ ਹਜ਼ਾਰ।
ਹਾਂਜੀ।
ਕਿਉਂ ਲੈਣਾ ਸੀਗਾ ਲੋਨ?
ਘਰ ਦੀ ਲੋੜਾਂ ਵਾਸਤੇ ਚਾਹੀਦਾ ਸੀਗਾ ਜੀ ਸਾਨੂੰ, ਐ ਸੀ ਵੀ ਚੱਲ ਕੋਈ ਟਾਈਮ ਪਾਸ। ਸਾਡਾ ਤੇ ਤੇ ਪੈਂਤੀ ਸੌ ਪੈਂਤੀ ਹਜ਼ਾਰ ਰੁਪਏ ਪਹਿਲਾਂ ਵੀ ਖਾਤੇ 'ਚ ਸੀਗਾ ਜੀ ਸਾਡਾ, ਤਾਂ ਉਹ ਵੀ ਵਿੱਚੋਂ ਕੱਟੀ ਜਾਂਦੇ ਹੈਗੇ। ਹੁਣ ਸਾਨੂੰ ਐ ਸੀ ਵੀ ਚੱਲ ਅਸੀਂ ਘਰ ਦੀ ਰਿਪੇਅਰ ਕਰਨੀ ਸੀਗੀ ਜੀ, ਤੇ ਉਹਦੇ ਵਾਸਤੇ ਚਾਹੀਦਾ ਸੀਗਾ ਲੋਨ ਸਾਨੂੰ।
ਪੱਚੀ ਪੱਚੀ ਸੌ ਵੀ ਅਰੇਂਜ ਕਿਵੇਂ ਕੀਤਾ ਜਦੋਂ ਘਰ ਦੇ ਹਾਲਾਤ ਮਾੜੇ ਨੇ? ਪੱਚੀ ਕਿੱਥੋਂ ਲੈ
ਫੜ ਕੇ ਲਿਆਂਦੇ ਜੀ ਐਡਵਾਂਸ ਕੰਮ ਤੋਂ ਜੀ, ਗਾਂ ਦੀ ਗਾਂ। ਹਾਂ, ਗਾਂ ਦੀ ਗਾਂ ਫੜ ਕੇ ਲਿਆਂਦੇ, ਵਾਜੀ ਸਵਾਜੀ ਫੜ ਕੇ ਲਿਆਂਦੇ ਸੀਗੇ ਜੀ।
ਠੀਕ ਹੈ।
ਹਾਂ, ਹਾਂਜੀ, ਫੇਰ ਭਰੇ ਆ ਜੀ।
ਭਰੇ ਨੇ? ਅੱਛਾ ਭਾਈ, ਤੁ- ਤੁਹਾਡੇ ਤੁਸੀਂ ਵੀ ਭਰੇ ਆ ਪੈਸੇ?
ਹਾਂਜੀ, ਮੇਰੇ ਘਰ ਵਾਲੀ ਨੇ ਭਰਿਆ ਜੀ।
ਤੇ ਤੁ- ਤੁਸੀਂ ਭਰੇ ਆ। ਕਿੰਨੇ ਕਿੰਨੇ ਜਣੇ ਤੁਹਾਡੇ ਪਿੰਡ ਦੇ?
ਸਾਡੇ ਪਿੰਡ ਦੇ ਅੱਠ ਜਣੇ ਆ ਜੀ।
ਅੱਠ ਜਣੇ ਆ?
ਦਸ ਆ ਜੀ।
ਦਸ ਜਣੇ?
ਹਾਂਜੀ।
ਮਤਲਬ ਪੱਚੀ ਹਜ਼ਾਰ ਰੁਪਏ ਸਿੱਧਾ ਲੈ ਗਏ ਹੋ?
ਹਾਂਜੀ ਹਾਂਜੀ।
ਹਾਂ, ਤੁਹਾਡੇ ਮਾਤਾ?
ਸਾਡੇ ਨੂੰ ਸੱਸ ਦੇ ਪੰਜ ਹਜ਼ਾਰ।
ਪੰਜ ਹਜ਼ਾਰ ਰੁਪਏ।
ਹਾਂ।
ਇਹ ਕੁੱਲ ਪਤਾ ਲੱਗਿਆ ਵੀ ਕਿੰਨੇ ਕੁ ਪੈਸਿਆਂ ਦੀ ਠੱਗੀ ਮਾਰ ਕੇ ਸਾਰੇ ਲੋਕਾਂ ਦੀ ਇਹ?
ਅ, ਤਕਰੀਬਨ ਮੇਰੇ ਹਿਸਾਬ ਨਾਲ ਵੀ ਵੀਹ ਪੱਚੀ ਲੱਖ ਤੋਂ ਉੱਤੇ ਹੀ ਹੋਊਗਾ ਮੇਰੇ ਹਿਸਾਬ ਨਾਲ ਜੀ।
ਵੀਹ ਪੱਚੀ ਲੱਖ?
ਹਾਂਜੀ।
ਦੋਵਾਂ ਦਿਨਾਂ ਵਿੱਚ ਵਿੱਚ?
ਹਾਂਜੀ।
ਹਿਸਾਬ ਨਾਲ ਜੀ।
ਸਤਾਈ ਹਜ਼ਾਰ ਸਰ।
ਤੁਹਾਡੇ ਪਿੰਡੋਂ?
ਹਾਂਜੀ।
ਕਿਹੜਾ ਪਿੰਡ ਤੁਹਾਡਾ?
ਡੇਲਿਆਂ ਵਾਲੀ।
ਡੇਲਿਆਂ ਵਾਲੀ।
ਪੈਂਤੀ ਹਜ਼ਾਰ ਸੱਤ ਸੌ ਰੁਪਏ ਤਾਂ ਸਾਡੇ ਪਿੰਡੋਂ ਹੀ ਹੋ ਗਿਆ ਸੀਗਾ ਜੀ, ਚੌਦਾਂ ਮੈਂਬਰ ਸੀਗੇ ਮੱਤੇ ਦੇ ਜੀ। ਹਾਂਜੀ, ਪੈਂਤੀ ਹਜ਼ਾਰ ਤਾਂ ਉੱਥੇ ਹੀ ਹੋ ਗਿਆ ਜੀ ਇਹਨਾਂ ਨੂੰ ਫਿਰ। ਪੈਂਤੀ ਹਾਂ, ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਸਾਰੇ ਸਾਰੇ ਪਿੰਡ ਚ ਗਿਆ ਜੀ।
ਪਿੰਡਾਂ ਦੇ ਵਿੱਚੋਂ ਇਹਨਾਂ ਨੇ?
ਮੰਨ ਲਾ ਹੁਣ ਜਿਹੜੇ ਪਿੰਡ ਦੇ ਮੈਂਬਰ ਵੱਧ ਆ ਗਏ ਤੇ ਉਹਨਾਂ ਦੇ ਤੋਂ ਇਦੋਂ ਵੀ ਵੱਧ ਵੱਧ ਗਏ ਹੋਣੇ ਆ ਜੀ। ਜਿਹੜੇ ਹੁਣ ਕਿਵੇਂ ਅਠਾਰਾਂ ਮੈਂਬਰ ਆ, ਪੰਜਾਹ ਮੈਂਬਰ ਆ ਗਏ, ਉਹਨਾਂ ਤੁਸੀਂ ਆਪ ਹੀ ਹਿਸਾਬ ਲਾ ਲਓ ਕਿੰਨੇ ਕਿੰਨੇ ਪੈਸੇ ਬਣ।
ਤੁਹਾਡੇ ਕੋਈ ਇਹਨਾਂ ਦੇ ਪ੍ਰੂਫ ਪ੍ਰੂਫ ਵਗੈਰਾ ਵੀ ਲਏ ਸੀਗੇ, ਕੋਈ ਬੈਂਕ ਦੀ ਕਾਪੀ ਜਾਂ ਕੁਝ ਹੋਰ?
ਹਾਂਜੀ, ਲਿੱਤੇ ਸੀ ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਦੀ ਕਾਪੀ ਜੀ ਲਿੱਤੀ ਸੀ ਇਹਨਾਂ ਨੇ। ਹਾਂ, ਇਹ ਚੀਜ਼ ਇਹਨਾਂ ਦੇ ਕੋਲੇ ਹੀ ਅੱਜ ਦਿੱਤੇ ਨਹੀਂ ਸਾਨੂੰ ਇਹਨਾਂ ਨੇ ਫੋਟੋ।
ਪ੍ਰੂਫ ਇਹਨਾਂ ਕੋਲੇ ਕਿ ਫੋਟੋ ਕਾਪੀਆਂ ਸੀਗੀਆਂ?
ਹਾਂ, ਫੋਟੋ ਕਾਪੀਆਂ ਲਿੱਤੀਆਂ ਸੀਗੀਆਂ ਜੀ।
ਹਾਂਜੀ।
ਰੀਜਨਲ ਤਾਂ ਮੋੜ ਤੇ ਜੀ, ਦੂਜੇ ਜਿਹੜੇ ਪ੍ਰੂਫ ਸੀ ਉਹਨਾਂ ਨੂੰ ਰੱਖਦੇ ਸਾਰੇ।
ਤੁਹਾਡੇ ਕੋਲ ਹਾਂਜੀ ਹੈਗੇ ਨੇ ਜਿਹੜੇ ਪੈਸੇ ਤੁਸੀਂ ਭਰੇ ਅੱਜ ਵਿਆਹ ਲਈ ਫਿਰਦੇ ਆ?
ਹਾਂ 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 ਹਾਂਜੀ।
ਕਿੰਨੇ ਪੈਸੇ ਤੁਹਾਡੇ?
ਸਾਡੇ ਜੀ ਅਸੀਂ ਛੇ ਮੈਂਬਰ ਸੀਗੇ।
ਪੰਦਰਾਂ ਹਜ਼ਾਰ ਤਿੰਨ ਸੌ ਰੁਪਈਆ ਹੈ ਨਾ ਤੁਹਾਡਾ?
ਹਾਂਜੀ ਹਾਂਜੀ, ਸਾਢੇ ਪੱਚੀ ਪੱਚੀ ਸੌ ਸਾਤੋਂ ਕੱਲੀ ਕੱਲੀ ਤੋਂ ਲਿਆ।
ਤੁਸੀਂ ਕਿੰਨੇ ਭਰਿਆ ਇਹ? ਤਰੀਕ ਲਿਖੀ ਹੋਣੀ ਅੱਜ ਦੇ।
ਦਸ ਤਰੀਕ ਤੁਸੀਂ ਵੀ, ਤੁਹਾਨੂੰ ਵੀ ਦੋ ਦਿਨ ਹੀ ਹੋਏ ਆ?
ਹਾਂਜੀ ਹਾਂਜੀ।
ਹਾਂ।
ਤੇ ਉਹ ਸਾਨੂੰ ਕਹਿੰਦੇ ਵੀ ਸਾਨੂੰ ਆਂਟੀ ਵੀ ਤੁਹਾਨੂੰ ਅ, ਬੁੱਧਵਾਰ ਨੂੰ ਪੈਸੇ ਪਾ ਦਿਆਂਗੇ ਤੇ ਸਾਨੂੰ ਫੋਨ ਨਾ ਲਾਇਓ ਤੁਸੀਂ।
ਅੱਛਾ।
ਤੇ ਮੈਂ ਕੱਲ ਦੀ ਫੋਨ ਲਾਉਣ ਲੱਗੀ ਛੇ ਵਜੇ ਦੀ ਤੇ ਫੋਨ ਦੋਨੇ ਬੰਦ ਆਈ ਜਾਂਦੇ ਆ।
ਤੁਹਾਡੇ ਪਿੰਡ ਆਏ ਸੀ ਮਾਤਾ ਇਹ?
ਹੈ ਹਾਂਜੀ।
ਕੀ ਕਹਿੰਦੇ ਪਿੰਡ ਆ ਕੇ, ਕਦੋਂ ਆਏ ਸੀਗੇ?
ਇਹ ਪਿੰਡ ਆਏ ਸੀ ਇਹ, ਅਸੀਂ ਤਾਂ ਗਾਹ ਕੰਮ ਗਈਆਂ ਸੀ ਬ੍ਰਾਂਚ 'ਚ ਜੈਤੋ ਉੱਥੇ ਗੋਨਿਆਣੇ, ਤੇ ਮਗਰੋਂ ਮੇਰੇ ਨਾ ਉਹ ਇੱਥੇ ਜੋ ਪੁੱਛ ਦੱਸ ਕੇ ਤੇ ਉਹ ਨੰਬਰ ਦੇ ਆਏ ਵੀ ਅਸਾ- ਹਾਂ ਵੀ ਸਾਡਾ ਬ੍ਰਾਂਚ ਵੀ ਨਵੀਂ ਆਈ ਆ। ਚੱਲ ਅਸੀਂ ਨੰਬਰ ਲੈ ਕੇ ਲਾ ਲਿਆ ਲਾ ਲਿਆ ਤੇ ਅਸੀਂ ਐਂ ਥੋੜ੍ਹਾ ਆਖਿਆ ਸੀ ਵੀ ਤੁਸੀਂ ਠੱਗੀ ਮਾਰ ਲਓ ਕਿ ਨਹੀਂ। ਚੱਲ ਉਹ ਮੁੜ ਕੇ ਤੇ ਉਹ ਮੁੰਡਾ ਜਾ ਵੜਿਆ। ਦੂਜੇ ਦਿਨ ਦੋ ਫਾਰਮ ਭਰਿਆ ਤੇ ਕਹਿੰਦਾ ਕਿ ਫਾਈਲ ਖਰਚਾ ਅਸੀਂ ਲਾਵਾਂਗੇ ਪੱਚੀ ਸੌ ਪੰਜਾਹ, ਤੇ ਕਹਿੰਦਾ ਤੁਹਾਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦੇਵਾਂਗੇ ਆਂਟੀ, ਸਾਵਾਂ ਹੀ ਦੇਵਾਂਗੇ। ਤੇ ਮੁੜ ਕੇ ਜਦੋਂ ਅਸੀਂ ਭਰਤੇ ਭਰਤੇ ਤੇ ਦੂਜੇ ਦਿਨ ਅਸੀਂ ਆਖਾਂਗੇ ਤੇ ਜਦੋਂ ਆਈਆਂ ਤੇ ਕਹਿੰਦੇ ਮੀਟਿੰਗ ਕਰਨ ਆਉਣੇ ਆ। ਮੈਂ ਆਖਿਆ ਕਵੇਲਾ ਅ, ਸਾਡੇ ਘਰ ਕੋਲੇ ਨਾ ਮੁੰਡਾ ਚੱਕਿਆ ਸੀਗਾ, ਉਹਨੂੰ ਮੈਂ ਕਿਹਾ ਵੀ ਵੀ ਮੁੰਡਾ ਚੱਕਿਆ ਵੀ ਬਈ ਅ, ਇੱਥੇ ਨਹੀਂ ਤੁਸੀਂ ਖੜਨਾ, ਤੂੰ ਜਾਓ ਵੀ ਸਾਡੇ ਸਰਵਰ ਆਊਗਾ। ਤੜਕੇ ਨੂੰ ਮੈਂ ਆਖਿਆ ਮੀਟਿੰਗ ਕਰ ਜਿਓ। ਮੀਟਿੰਗ ਕਰਕੇ ਆ ਕੇ ਆਂਦੇ ਆਂਟੀ ਕਿ ਤੁਸੀਂ ਸਵੇਰੇ ਆ ਜਾਓ ਤੇ ਤੁਸੀਂ ਅਕੇ ਵੀ ਭਰ ਜਾਓ, ਪੈਸੇ ਭਰ ਦਿਓ ਸਾਢੇ ਪੱਚੀ ਪੱਚੀ ਸੌ ਰੁਪਇਆ। ਅਸੀਂ ਹੱਥ ਨੇ ਆਏ, ਕਵੇਲਾ ਹੋ ਗਿਆ ਤੇ ਅਸੀਂ ਪੰਜ ਵਜੇ ਉਹਨਾਂ ਨੇ ਬ੍ਰਾਂਚ ਜੜਤੀ, ਅਸੀਂ ਮੁੜ ਗਏ। ਦੂਜੇ ਦਿਨ ਅਸੀਂ ਫੇਰ ਭਰ ਗਏ ਵੀ ਤੜਕੇ ਆ ਗਏ ਸੁਬਾਹ, ਤੇ ਸਾਨੂੰ ਕੀ ਪਤਾ ਸੀ ਸਰ ਵੀ ਐਂ ਕਰਨਗੇ। ਹੈਂ
ਕਿੱਥੋਂ ਲਿਆਏ ਸੀਗੇ ਪੱਚੀ ਸੌ ਰੁਪਏ ਤੁਸੀਂ ਅਰੇਂਜ ਕਿੱਦਾਂ ਕੀਤਾ?
ਹਾਂਜੀ, ਵਿਆਜ ਤੋਂ ਫੜਿਆ ਜੀ।
ਕਿੱਥੋਂ ਬੰਦੋਬਸਤ ਕੀਤਾ? ਅੱਛਾ, ਪੱਚੀ ਸੌ ਵੀ ਗਾਂਹ ਵਿਆਜ ਤੇ?
ਹਾਂ, ਪੱਚੀ ਸੌ ਵਿਆਜ ਤੇ ਫੜਿਆ, ਹਾਂਜੀ।
ਲੋਨ ਲੋਨ ਮਾਤਾ ਕਿਉਂ ਲੈਣਾ ਸੀਗਾ, ਕਿਉਂ ਲੈਣਾ ਸੀਗਾ ਪੰਜਾਹ ਹਜ਼ਾਰ ਰੁਪਏ ਲੋੜ ਕੀ ਲੋੜ?
ਅਸੀਂ ਜੀ ਸ- ਹਾਂ ਸਾਨੂੰ ਲੋੜ ਸੀ ਜੀ, ਅਸੀਂ ਜਗ੍ਹਾ ਲਈ ਆ ਨਵੀਂ।
ਅੱਛਾ।
ਹਾਂ, ਉਹਦੇ ਥੋੜੇ ਜਿਹੇ ਰਹਿੰਦੇ ਸੀ, ਹਾਂਜੀ।
ਹਾਂ, ਤੇ ਕਿੰਨੇ ਜਣੇ ਤੁਹਾਡੇ ਪਿੰਡ ਦੇ ਜਿਨ੍ਹਾਂ ਨੇ ਭਰੇ ਆ?
ਛੇ ਜਣੇ।
ਅਸੀਂ
ਛੇ ਜਣੇ ਆ ਵੀਰੇ।
ਛੇ ਜਣੇ ਤੁਹਾਡੇ ਪਿੰਡ ਦੇ?
ਹਾਂ।
ਠੀਕ ਹੈ।
ਠੀਕ
ਛੀਆਂ ਨੇ, ਛੀ ਆਪਾਂ।
ਇਹ ਆਪਾਂ ਛੀਆਂ।
ਹਾਂ
ਰਸੀਦਾਂ ਕਿਹਦੇ ਕਿਹਦੇ ਕੋਲੇ ਆ? ਸਾਰੀਆਂ ਕੱਢੋ ਆਪਣੀਆਂ।
ਫੋਨ ਚ ਹੈ ਜੀ ਸਾਡੇ ਕੋਲੇ।
ਤੁਹਾਡੀ ਤਰੀਕ ਕਿੰਨੀ ਹੈ? ਤੁਹਾਡੀ ਵੀ ਦਸ ਤਰੀਕ?
ਦਸ ਤਰੀਕ ਆ ਜੀ, ਦਸ ਤਰੀਕ।
ਠੀਕ ਹੈ, ਸਾਰਿਆਂ ਦੀ ਦਸ ਤਰੀਕ ਹੈ, ਤੁਹਾਡੀ ਵੀ ਦਸ ਤਰੀਕ ਹੈ, ਦਸ ਤਿੰਨ ਪੱਚੀ। ਰਸੀਦ ਦੇਖ ਸਕਦੇ ਹੋ ਕਿ ਇਹ ਇੱਕ ਕੰਪਨੀ ਬਣਾਈ ਗਈ ਹੈ ਜਿਹੜੀ ਕਿ ਹੁਣ ਇੱਥੋਂ ਫਰਾਰ ਹੋ ਗਈ ਹੈ। ਲਗਭਗ ਸਾਰਿਆਂ ਦੀਆਂ ਰਸੀਦਾਂ ਦੇ ਉੱਤੇ ਜਿਹੜੀ ਤਰੀਕ ਹੈ ਉਹ ਦਸ ਲਿਖੀ ਹੋਈ ਹੈ। ਅ, ਕਿਸੇ ਦੇ ਕਿਸੇ ਤੁਹਾਡੇ ਦੋ ਦਿਨ ਪਹਿਲਾਂ ਇਹ ਪਿੰਡ ਆਏ ਆ ਤੁਹਾਡੇ?
ਸਾਡੇ ਦੋ ਦਿਨ ਪਹਿਲਾਂ ਆਏ ਆ ਜੀ। ਹਾਂਜੀ। ਹਾਂਜੀ, ਪਿੰਡ ਆ ਕੇ ਬਾਅਦ ਚ ਇੱਥੇ ਦਫ਼ਤਰ 'ਚ ਪੈਸੇ ਭਰਵਾਏ ਆ ਜੀ। ਇੱਥੇ ਹੀ ਬੁੜੀਆਂ ਨੂੰ ਸੱਦਿਆ ਸਾਰਿਆਂ ਨੂੰ। ਮੇਰੀ ਤਾਂ ਇਹੀ ਇਹੀ ਬੇਨਤੀ ਹੈ ਜੀ, ਸਭ ਤੋਂ ਪਹਿਲਾਂ ਤਾਂ ਇਹਦੇ ਤੇ।
ਅੱਛਾ, ਨਹੀਂ ਇਹ ਜਿਹੜੇ ਤੁਹਾਡੇ ਪਿੰਡ ਆਏ ਸੀਗੇ, ਕੀ ਤੁਹਾਡੇ ਪਿੰਡ ਕਿੰਨੇ ਕੁ ਲੋਕਾਂ ਨੇ ਮਤਲਬ ਇਕੱਠੇ ਹੋ ਕੇ ਪੈਸੇ ਭਰੇ ਸਾਰੇ?
ਦਸ ਘਰਾਂ ਨੇ ਭਰੇ ਆ ਜੀ।
ਦਸ ਘਰਾਂ ਨੇ ਭਰਤੇ।
ਹਾਂਜੀ।
ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਨਹੀਂ, ਤੁਹਾਨੂੰ ਇਹ ਨਹੀਂ ਚੀਜ਼ ਪਤਾ ਸੀਗੀ ਵੀ ਕੋਈ ਕੰਪਨੀ ਦੇ ਕੋਈ ਰਜਿਸਟ੍ਰੇਸ਼ਨ ਹੁੰਦੀ ਹੈ ਜਾਂ ਕੁਝ ਹੋਰ ਹੁੰਦੀ ਹੈ? ਇਹਨਾਂ ਦੇ ਤਾਂ ਕੋਈ ਲਿਖਿਆ ਨਹੀਂ ਹੋਇਆ।
ਹਾਂਜੀ ਹਾਂਜੀ, ਇਹੋ ਹੀ ਤਾਂ ਮੈਂ ਇਹਨਾਂ ਨੂੰ ਮਾਰਾਂ ਆਉਣ ਸਾਰ ਜਦੋਂ ਮੈਂ ਕੰਮ ਤੋਂ ਆਇਆ, ਮੈਂ ਮਿਸਤਰੀ ਦਾ ਕੰਮ ਕਰਦਾ ਜੀ, ਮੈਂ ਵਾਈਫ ਨੂੰ ਆਪਦੀ ਨੂੰ ਪੁੱਛਿਆ, ਮੈਂ ਵੀ ਤੁਸੀਂ ਯਾਰ ਆਹ ਰਸੀਦ ਤਾਂ ਲਿਆਂਦੀ ਵੀ ਕੋਈ, ਮੇਰੇ ਖਿਆਲ 'ਚ ਤਾਂ ਵੀ ਕੱਚਾ ਪ੍ਰੂਫ ਹੈ ਇਹ, ਵੀ ਤੁਹਾਡੇ ਨਾਲ ਫਰਾਡ ਹੋ ਸਕਦਾ। ਇਹ ਮੈਨੂੰ ਤੇ ਨਹੀਂ ਆਂਦੇ, ਕਹਿੰਦੇ ਵੀ ਬਹੁਤ ਪਿੰਡਾਂ ਨੇ ਭਰੇ ਆ ਜੀ ਉੱਥੇ। ਹਾਂਜੀ।
ਤਾਂ ਜਿਹੜੀਆਂ ਰਸੀਦਾਂ ਨੇ ਇਹਦੇ ਉੱਤੇ ਨਾ ਤਾਂ ਕੋਈ ਰਜਿਸਟ੍ਰੇਸ਼ਨ ਨੰਬਰ ਪਾਇਆ ਹੋਇਆ, ਖੁਦ ਹੀ ਆਪਣੇ ਵੱਲੋਂ ਰਸੀਦਾਂ ਛਪਵਾ ਕੇ ਜਿਵੇਂ ਜਗਰਾਤੇ ਦੀਆਂ ਪਰਚੀਆਂ ਕੱਟਦੇ ਹੁੰਦੇ ਉਸ ਤਰ੍ਹਾਂ ਦੀ ਰਸੀਦ ਛਪਾ ਕੇ ਦੇਖ ਸਕਦੇ ਹੋ ਕਿ ਮੋਹਰਾਂ ਲਾਈਆਂ ਹੋਈਆਂ ਨੇ। ਬ੍ਰਾਂਚ ਮੈਨੇਜਰ ਦੀ ਜਾਲੀ ਮੋਹਰ ਬਣ ਜਾਂਦੀ ਹੈ, ਕੋਈ ਵੀ ਬਣਾ ਸਕਦਾ ਤੇ ਉਹ ਬਣਾ ਬਣਾ ਕੇ ਲੋਕਾਂ ਨੂੰ ਠੱਗਿਆ ਗਿਆ।
ਬਾਕੀ ਸਾਰਾ ਇਹਨਾਂ ਇਹਨਾਂ ਨੇ ਇਹਨਾਂ ਨੂੰ ਮੈਂ ਕੱਲ ਮੇਰੀ ਗੁੜੀਆ ਆਈ ਸੀ ਗਿਆਰਾਂ ਵਜੇ, ਉਹਨਾਂ ਨੇ ਇਹਨਾਂ ਤੋਂ ਮਤਲਬ ਕਿ ਰਜੂਮ ਲਿਆ ਮੇਰੀ ਗੁੱਡੀ ਤੋਂ ਵੀ ਇੱਥੇ ਲਾਉਣ ਵਾਸਤੇ।
ਅੱਛਾ,
ਮੈਂ ਉਹਨਾਂ ਨੂੰ ਕੁੜੀ ਨੂੰ ਕਿਹਾ, ਮੈਂ ਕਿਹਾ ਵੀ ਤੂੰ ਰਹਿਣ ਦੇ ਲੱਗਣ ਨੂੰ ਇੱਥੇ, ਮੈਂ ਤੁਹਾਡੀ ਮੈਂ ਜੁਆਇਨਿੰਗ ਲੈਟਰ ਆਉਣ ਵਾਲੀ ਆ, ਵੀ ਰਹਿਣ ਦਿਓ ਤੁਸੀਂ ਲੱਗਣ ਨੂੰ। ਉਹ ਮੈਨੂੰ ਦੇ ਨਹੀਂ ਜੀ, ਇਹ ਨੌਕਰੀ ਮਤਲਬ ਕਿ ਵੀ ਮੇਰੀ ਕੁੜੀ ਮਤਲਬ ਕਿ ਬੀਏ ਕਰੀ ਜਾਂਦੀ ਆ ਜੀ।
ਅੱਛਾ, ਨੌਕਰੀ ਵੀ ਦਿੰਦੇ ਆ ਨਾਲ ਇਹ ਕਹਿੰਦੇ ਸੀ ਮੰਨ ਲਓ।
ਉਹ ਮੇਰੀ ਕੁੜੀ ਮੈਨੂੰ ਕਹਿੰਦੀ ਵੀ ਡੈਡੀ ਤੇਰੀ ਲੱਤ ਦੁਖਦੀ ਆ, ਚੱਲ ਵੀ ਮੈਂ ਮਾੜਾ ਮੋਟਾ ਵੀ ਪੈਸੇ ਆ ਜਾ ਕਰਨਗੇ ਆਪਾਂ ਨੂੰ। ਹਾਂਜੀ
ਉਹ ਹੁੰਦਾ। ਅੱਛਾ, ਉਹਦੇ ਲਈ ਰਿਜ਼ਿਊਮ ਮੰਗਿਆ ਇਹਨਾਂ ਨੇ।
ਹਾਂਜੀ। ਜਦੋਂ ਇੱਥੇ ਗਿਆਰਾਂ ਵਜੇ ਆਏ, ਫਿਰ ਉਹਨਾਂ ਨੂੰ ਮੈਂ ਇਹ ਵੀ ਪੁੱਛਿਆ, ਮੈਂ ਕੁੜੀ ਨੂੰ ਮੈਂ ਕਿਹਾ ਨਾ ਤੁਸੀਂ ਪਤਾ ਕਰਕੇ ਆਇਓ ਵੀ ਪੈਸੇ ਆਪਣੇ ਖਾਤੇ 'ਚ ਆਏ ਆ ਕਿ ਨਹੀਂ ਆਏ। ਉਹ ਜਦੋਂ ਕੁੜੀ ਨੇ ਕਿਹਾ, ਉਹਦੇ ਕਹਿੰਦੇ ਬੇਟਾ ਤੁਹਾਡੇ ਪੈਸੇ ਤਿੰਨ ਚਾਰ ਵਜੇ ਨੂੰ ਆ ਜਾਣਗੇ, ਠੀਕ ਹੈ ਜੀ। ਪਰ ਲੇਕਿਨ ਜਦੋਂ ਤਿੰਨ ਚਾਰ ਵਜੇ ਅਸੀਂ ਬੈਂਕ 'ਚ ਜਾ ਕੇ ਦੇਖਿਆ, ਫਿਰ ਅਸੀਂ ਇੱਥੇ ਪੁੱਛਣ ਆਏ, ਲੋਕ ਲਾ ਕੇ ਇਹਨਾਂ ਦੇ ਬੈਨਰ ਬੂਨਰ ਲਾ ਕੇ ਚਲੇ ਗਏ ਸੀ ਇਹ।
ਅੱਛਾ, ਪਹਿਲਾਂ ਬੈਨਰ ਲੱਗਿਆ ਸੀ ਉੱਤੇ ਕੋਈ?
ਹਾਂਜੀ, ਉੱਪਰ ਨੀਲ ਕਮਲ ਦਾ ਬੈਨਰ ਲੱਗਿਆ ਸੀਗਾ ਜੀ, ਪੱਟ ਕੇ ਲੈ ਗਏ ਜੀ।
ਅੱਛਾ, ਉਹ ਪੜਤਾ। ਠੀਕ ਹੈ।
ਹਾਂਜੀ,
ਹਾਂ, ਤਾਂ ਤੁਹਾਡੇ ਤੁਹਾਡੇ ਵੀ ਪੈਸੇ ਆ ਕਿਸੇ ਦੇ?
ਹਾਂਜੀ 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 ਪੈਂਤੀ ਹਜ਼ਾਰ ਸੱਤ ਸੌ ਹੈ ਜੀ ਮੱਤੇ ਤੋਂ।
ਤੁਹਾਡੇ ਪੈਸੇ ਵੀ ਹੈ? ਕਿੰਨੇ ਪੈਸੇ ਤੁਹਾਡੇ? ਪੈਂਤੀ ਹਜ਼ਾਰ ਸੱਤ ਸੌ ਰੁਪਈਆ।
ਹਾਂਜੀ, ਚੌਦਾਂ ਜਣਿਆਂ ਦਾ ਸੀਗਾ ਸਾਡਾ ਜੀ।
ਕਿੰਨੇ ਲੋਕਾਂ ਦਾ ਸੀਗਾ? ਚੌਦਾਂ ਜਣਿਆਂ ਦਾ। ਪਿੰਡ ਕਿਹੜਾ ਆਪਣਾ?
ਹਾਂ, ਮੱਤਾ ਜੀ।
ਮੱਤਾ। ਇਹ ਤੁਹਾਨੂੰ ਬਾਈ ਜਿਵੇਂ ਕਿੰਨਾ ਕੁ ਪੜ੍ਹੇ ਹੋ ਤੁਸੀਂ?
ਦਸ ਪੜ੍ਹੇ ਜੀ।
ਦਸ ਪੜ੍ਹੇ ਹੋ। ਇੰਨੀ ਕੁ ਨੌਲੇਜ ਤਾਂ ਤੁਹਾਨੂੰ ਹੈ ਨਹੀਂ ਸੀਗੀ ਵੀ ਇਹ ਕੋਈ ਪਰਚੀਆਂ ਜਾਲੀ ਨੇ, ਕਿ ਉੱਤੇ ਨੰਬਰ ਨਹੀਂ, ਕੋਈ ਵਾਸਤਾ ਨਹੀਂ, ਕੰਪਨੀ ਨਹੀਂ ਕੋਈ।
ਬਾਕੀ ਜੀ ਰੌਲਾ ਦਾ ਪਾਇਆ ਸੀ, ਬੁੜੀਆਂ ਕਿੱਥੇ ਸੁਣਦੀਆਂ, ਤੁਹਾਨੂੰ ਪਤਾ ਹੈ ਜੀ।
ਆ ਬੁੜੀਆਂ ਨੂੰ ਮਤਲਬ ਨਿਸ਼ਾਨਾ ਬਣਾਇਆ ਉਹਨਾਂ ਨੇ ਠੱਗਾਂ ਨੇ।
ਹਾਂ, ਉਹਨਾਂ ਨੂੰ ਤਾਂ ਆਇਆ ਸੀਗਾ ਬਸ ਜੀ।
ਬੁੜੀਆਂ ਦੇ ਨਾਂ ਤੇ ਹੀ ਭਰਦੇ ਸੀ ਬੰਦੇ, ਬੰਦਾ ਫਿਰ ਸਮਝ ਲੈਂਦਾ ਗੱਲ, ਬੰਦਾ ਜੇ ਬੰਦੇ ਦੇ ਨਾਂ ਤੇ ਭਰੇ ਹੁੰਦੇ ਬੰਦਾ ਕੋਈ ਨਾ ਕੋਈ ਸਮਝ ਲੈਂਦਾ।
ਸਟੈਂਡ ਲੈ ਲੈਂਦਾ ਜੀ ਕੋਈ ਨਾ।
ਬੁੜੀਆਂ ਬੰਦੇ ਦੇ ਤਾਂ ਸਿਰਫ ਪੈਸੇ ਹੀ ਲੈ ਗਏ ਆ, ਬੁੜੀਆਂ ਨੇ ਭਰ ਤੇ ਉਲਟ ਪੁਲਟ ਕਰਕੇ ਕਿਵੇਂ ਕਿਸੇ ਨੇ ਕਿਵੇਂ ਕਿਸੇ ਕਿਵੇਂ ਬੁੜੀਆਂ ਨੂੰ ਉਲਝਾਇਆ ਗਿਆ ਇਸ ਗੱਲ 'ਚ।
ਬੁੜੀਆਂ ਨੂੰ ਨਿਸ਼ਾਨਾ ਬਣਾ।
ਬੰਦਿਆਂ ਨੂੰ ਤਾਂ ਕਹਿੰਦਾ ਨਾ ਨਾਲ ਵੀ ਨਾ ਲੈ ਕੇ ਆਓ ਜੀ ਇੱਥੇ ਦਫ਼ਤਰ 'ਚ। ਹਾਂ, ਆਂਦੇ ਬੰਦਿਆਂ ਨੂੰ ਤਾਂ ਬੰਦਿਆਂ ਨੂੰ ਤਾਂ ਲੋੜ ਹੀ ਨਹੀਂ ਹੈਗੀ, ਨਾਲੇ ਹਰ ਕੋਈ ਵੀ ਕੰਪਨੀ ਲੋਨ ਦਿੰਦੀ ਜੀ, ਬੰਦਾ ਨਾਲ ਭਾਲਦੀ ਹੈਗੀ।
ਇਹਨਾਂ ਨੇ ਇਹ ਕਿਹਾ ਕਿ ਬੁੜੀਆਂ ਨੂੰ ਮਿਲੂਗਾ ਲੋਨ।
ਹਾਂਜੀ, ਇਕੱਲੇ ਬੁੜਿਆਂ ਨੂੰ ਆਂਦੇ ਕਿ ਬੰਦੇ ਤਾਂ ਜ਼ਰੂਰਤ ਹੀ ਹੈ ਨਹੀਂ, ਆਂਦੇ ਕਿ ਕੋਈ ਇਹਨੇ ਕਿ ਬੰਦਾ ਨਹੀਂ ਹੁੰਦਾ ਤਾਂ ਕਿ ਚਲੋ ਕੋਈ ਬਾਤ।
ਕਿੰਨੇ ਲੱਖ ਦਾ ਲੱਗਦਾ ਕਿ ਘਪਲਾ ਕਰਕੇ, ਕਿੰਨੇ ਕੁ ਲੱਖ ਦਾ ਕਰਕੇ?
ਦੋ ਢਾਈ ਲੱਖ ਦਾ ਹੋਊਗਾ, ਤਿੰਨ ਢਾਈ ਲੱਖ ਦਾ ਜੀ
ਬਾਲੇ ਦਾ ਦਸ ਲੱਖ ਰੁਪਏ ਦਾ ਘਪਲਾ, ਦਸ ਲੱਖ ਦਾ ਘਪਲਾ ਕਰਕੇ ਗਏ ਜੀ ਉਹ।
ਲੱਖ ਦੇ ਨੇੜੇ ਲੱਗ ਗਏ ਜੀ।
ਸਾਡੇ ਵੇਂਦੇ ਵੇਂਦੇ ਉਹਨਾਂ ਨੇ ਘੱਟੋ ਘੱਟ ਤਿੰਨ ਦੋ ਢਾਈ ਸੌ ਬੰਦੇ ਨੂੰ ਤਾਂ ਇੱਥੇ ਸਾਡੇ ਕੋਲੇ ਖੜਾ ਤੇ ਉਹਨਾਂ ਨੇ ਕੀਤਾ ਜੀ। ਤੇ ਤੁਸੀਂ ਲਾ ਲਓ ਜੀ ਪੱਚੀ ਸੌ
ਆਪਣੇ ਪਿੰਡ।
ਪੰਜ ਲੱਖ ਦਾ ਫਿਰ ਉਹਦਾ ਹੀ ਹੋ ਗਿਆ ਸਿੱਧਾ।
ਦੇ। ਹਾਂਜੀ, ਦੋ ਢਾਈ ਸੌ ਬੰਦਾ ਸੀਗਾ ਜੀ ਜਿਨ੍ਹਾਂ ਦੇ ਸਾਡੇ ਜਿੱਦੇ ਅਸੀਂ ਆਏ ਆ ਫਾਰਮ ਭਰੇ ਆ।
ਪੰਜ ਸੱਤ ਲੱਖ ਤਾਂ ਤੁਹਾਡੇ ਖੜੇ ਹੀ ਹੋ ਗਏ ਫਿਰ।
ਹਾਂ ਜੀ, ਸਾਡੇ ਸਾਹਮਣੇ ਹੈ ਜੀ।
ਇਹਦਾ ਫਿਰ ਪੱਚੀ ਤੀਹ ਲੱਖ ਦਾ ਹੋਊਗਾ।
ਹਾਂਜੀ ਹਾਂਜੀ ਹਾਂਜੀ, ਸਾਡੇ ਖੜੇ ਖੜੇ ਤੋਂ ਉਹਨਾਂ ਨੇ ਜੀ ਉਹਨਾਂ ਨੇ ਟਾਰਗੇਟ ਹੀ ਇੰਨਾ ਕੁ ਰੱਖਿਆ ਵੀ ਤਿੰਨਾਂ ਕੁ ਦਿਨਾਂ ਚ ਇੰਨੇ ਕੁ ਰੁਪਈਏ ਹੋਣਗੇ, ਤਾਂ ਹੀ ਉਹਨਾਂ ਨੂੰ ਟਾਈਮ ਹੀ ਉਸ ਹਿਸਾਬ ਨਾਲ ਦਿੰਦੇ ਜੀ, ਆਦਿਆਂ ਨੂੰ ਤੁਹਾਨੂੰ ਪੈਸੇ ਦੇਵਾਂਗੇ।
ਇਹ ਦਫ਼ਤਰ ਕੋਈ ਪਤਾ ਵੀ ਖੁੱਲਿਆ ਕਦੋਂ ਸੀਗਾ ਇੱਥੇ ਬਾਈ?
ਇਹ ਦਫ਼ਤਰ ਦਾ ਖੁੱਲਿਆ ਸੀਗਾ ਪੰਜ ਛੇ ਦਿਨ ਪਹਿਲਾਂ ਖੁੱਲਿਆ ਸੀਗਾ ਜੀ। ਪਹਿਲਾਂ ਉਹਨਾਂ ਨੇ ਹਾਂ ਲੀਗਲ ਮਤਲਬ ਕਿ ਇੱਥੇ ਇਹਨਾਂ ਨੇ ਮਤਲਬ ਸਿਸਟਮ ਬਣਾਇਆ ਪਹਿਲਾਂ ਜੀ।
ਅੱਛਾ, ਨਵਾਂ ਹੀ ਸੀਗਾ ਹਾਲੇ।
ਇਹਨਾਂ ਨੇ ਇੱਕ ਦੁਕਾਨ ਖਰੀਦੀ ਇੱਕ, ਚਾਰਾਂ ਪੰਜਾਂ ਦਿਨਾਂ 'ਚ ਇਹਨਾਂ ਦਾ ਵਿਸ਼ਵਾਸ ਬਣਾਇਆ ਜੀ ਇਹਨਾਂ ਨੇ ਵੀ ਅਸੀਂ ਇੱਥੇ ਕੰਮ ਕਰਨ ਲੱਗੇ ਹਾਂ ਜੀ, ਆਪਦਾ ਬੈਂਕ ਨਾਲ ਦੇਣਾ ਲੈਣਾ ਕਰਨ ਲੱਗੇ। ਸਭ ਤੋਂ ਵੱਡੀ ਗਲਤੀ ਤਾਂ ਇਹਨਾਂ ਦੀ ਹੈ ਜਿਨ੍ਹਾਂ ਨੇ ਦੁਕਾਨ ਦਿੱਤੀ ਇਹਨਾਂ ਦਾ ਆਈਡੀ ਪ੍ਰੂਫ
ਅੱਛਾ, ਇੰਨੇ ਜਾਣੇ ਜਿਵੇਂ ਜਿੰਨਾ ਇਹਨਾਂ ਨੇ ਪੈਸੇ ਭਰੇ, ਕਿਸੇ ਇੱਕ ਨੂੰ ਵੀ ਮਿਲੇ ਪੈਸੇ ਕੋਈ?
ਨਾ ਜੀ, ਕਿਸੇ ਨੂੰ ਵੀ ਨਹੀਂ ਜੀ।
ਉਹਨਾਂ ਨੇ ਜੀ ਚਾਰ ਕੁ ਦਿਨ ਹੀ ਹੋਏ ਸੀ ਪ੍ਰੂਫ ਭਰਾਉਣ ਲੱਗੇ ਕਿ ਜਿਨ੍ਹਾਂ ਤੋਂ ਜਿਹੜਾ ਪਹਿਲੇ ਦਿਨ ਆਏ ਸੀ ਉਹਨਾਂ ਨੂੰ ਵੀ ਵੀਰਵਾਰ ਸ਼ੁੱਕਰ ਦਾ ਇਕਰਾਰ ਦਿੱਤਾ ਸੀਗਾ ਵੀ ਉਹਨੇ ਵੀਰ ਸ਼ੁੱਕਰਵਾਰ ਤੋਂ ਬਾਅਦ ਆਪਾਂ ਵੀ ਨਿਕਲ ਹੀ ਜਾਣਾਗਾ, ਵੀ ਇੰਨੇ ਕੁ ਰੁਪਈਏ ਬਣ ਜਾਣਗੇ।
ਅੱਛਾ, ਵੀ ਇਕੱਠਿਆਂ ਨੂੰ ਦੇਵਾਂਗੇ ਇਹਨਾਂ ਨੇ।
ਹਾਂ, ਉਹਨਾਂ ਨੇ ਟਾਰਗੇਟ ਇਹਨਾਂ ਕੁ ਰੱਖਿਆ ਸੀਗਾ। ਹਾਂ, ਆਪ ਨਿਕਲ ਗਏ।
ਉਹ ਨਾਮ ਨੂੰ ਪਤਾ ਬੰਦਿਆਂ ਦਾ ਕੀ ਨਾਮ ਆ?
ਨਾ, ਕੋਈ ਨਾਂ ਨਹੀਂ ਕਿਸੇ
ਕੋਈ ਨਾਮ ਨੂੰ ਪਤਾ ਇਹਨਾਂ ਬੰਦਿਆਂ ਦੇ ਨਾਮ ਪਤਾ?
ਹਾਂਜੀ, ਜਿਹੜਾ ਫਾਰਮ ਸਾਡੇ ਭਰ ਕੇ ਲਿਆਇਆ ਜੀ ਉਹਦਾ ਨਾਮ ਤਾਂ ਅਮਰੀਕ ਸਿੰਘ ਅਮਰੀਕ ਸਿੰਘ ਸੀਗਾ। ਜਿਹੜਾ ਸੀਐਮ ਦੀ ਪੋਸਟ ਤੇ ਸੀਗਾ ਉਹਨੇ ਦੱਸਿਆ ਸੁਖਜੀਤ ਸਿੰਘ।
ਇਹ ਨਾਮ ਉਹਨਾਂ ਨੇ ਦੱਸਿਆ ਤੁਹਾਨੂੰ?
ਹਾਂਜੀ ਹਾਂਜੀ, ਉਹਨਾਂ ਇਹ ਤਾਂ ਕੋਈ ਪਤਾ ਨਹੀਂ।
ਕੀ ਪਤਾ ਝੂਠੇ ਨਾਮ ਹੋਣੇ ਵੀ,
ਹਾਂਜੀ, ਜਿਹੜਾ ਬੀਐਮ
ਗਿਆ ਜੀ ਉਹਦਾ ਨਾਂ ਰਾਜਵੀਰ ਸੀਗਾ ਜੀ। ਹਾਂਜੀ, ਹਾਂਜੀ ਹਾਂਜੀ, ਲੇਕ ਪੱਗ ਬੰਨੀ ਸੀ ਉਹਨਾਂ ਦੇ, ਪਰ ਉਹਨਾਂ ਨੇ ਹੋ ਸਕਦਾ ਵੀ ਮਤਲਬ ਕਿ ਵੀ ਨਾਂ ਵੀ ਝੂਠਾ ਬੋਲਿਆ ਹੋਵੇ।
ਇਹ ਤਾਂ ਕੀ ਪਤਾ ਉਹੀ ਰੱਖੇ ਹੁਣ ਨਾਮ।
ਹਾਂਜੀ।
ਤਾਂ ਤਾਂ ਗੱਲਬਾਤ ਕੀਤੀ ਜੈਤੋ ਦੇ ਵਿੱਚ ਇੱਕ ਦਫ਼ਤਰ ਖੁੱਲਦਾ ਜਿਹੜਾ ਕੋਈ ਆ ਪਰਚੀ ਤੁਹਾਨੂੰ ਦਿਖਾਈਏ ਨੀਲ ਫਾਈਨੈਂਸ ਦੇ ਨਾਮ ਤੋਂ, ਉਹ ਜਿਹੜੇ ਠੱਗੀ ਮਾਰ ਕੇ ਲਗਭਗ ਲੋਕਾਂ ਦਾ ਕਹਿਣਾ ਕਿ ਪੱਚੀ ਤੀਹ ਲੱਖ ਰੁਪਏ ਦੀ ਠੱਗੀ ਮਾਰ ਕੇ ਆਮ ਲੋਕ ਪਹਿਲਾਂ ਜਿਹੜਾ ਔਰਤਾਂ ਨੂੰ ਨਿਸ਼ਾਨਾ ਬਣਾਇਆ, ਕਿਉਂਕਿ ਪਿੰਡਾਂ ਦੇ ਵਿੱਚ ਔਰਤਾਂ ਨੇ ਉਹ ਸਧਾਰਨ ਹੁੰਦੀਆਂ ਨੇ, ਉਹਨਾਂ ਨੂੰ ਜਿਹੜਾ ਭੁਲੇਚੇ ਦੇ ਵਿੱਚ ਲੈਣਾ ਸੌਖਾ ਹੁੰਦਾ, ਇਸ ਕਰਕੇ ਉਹਨਾਂ ਨੇ ਔਰਤਾਂ ਨੂੰ ਨਿਸ਼ਾਨਾ ਬਣਾਇਆ ਤੇ ਪੱਚੀ ਪੱਚੀ ਸੌ ਰੁਪਈਆ ਇੱਕ ਪਰਿਵਾਰ ਤੋਂ ਲੈ ਕੇ ਇੱਥੋਂ ਫਰਾਰ ਹੋ ਗਏ ਨੇ। ਲਗਭਗ ਇੱਕ ਹਫ਼ਤੇ ਦੇ ਵਿੱਚ ਵਿੱਚ ਉਹ ਪੱਚੀ ਤੀਹ ਲੱਖ ਰੁਪਈਆ ਬਣਾ ਕੇ ਇੱਥੋਂ ਤਿੱਤਰ ਹੋ ਗਏ ਨੇ। ਤੇ ਹੁਣ ਜਿਹੜੇ ਲੋਕ ਨੇ, ਆਮ ਲੋਕ ਨੇ, ਜਿਹੜੇ ਵਿਆਜਾਂ ਉੱਤੇ ਪੈਸੇ ਫੜ ਕੇ, ਰਿਸ਼ਤੇਦਾਰਾਂ ਤੋਂ ਫੜ ਕੇ ਅਰੇਂਜ ਕਰਕੇ ਕਿਤੋਂ ਨਾ ਕਿਤੋਂ ਉਹਨਾਂ ਨੇ ਉਹ ਪੱਚੀ ਪੱਚੀ ਸੌ ਰੁਪਈਆ ਭਰਿਆ, ਪਰ ਉਹਨਾਂ ਦੇ ਪੈਸੇ ਇੱਕ ਵਾਰ ਦੇ ਲਈ ਡੁੱਬ ਗਏ। ਉਮੀਦ ਕਰਦੇ ਹਾਂ ਕਿ ਸਰਕਾਰ ਇਸ ਵੱਲ ਧਿਆਨ ਦੇਊਗੀ, ਇਦਾਂ ਦੇ ਜਿਹੜੇ ਠੱਗ ਤੁਰੇ ਫਿਰਦੇ ਨੇ ਪੰਜਾਬ ਦੇ ਵਿੱਚ ਉਹਨਾਂ ਨੂੰ ਲੱਭ ਕੇ ਕਾਰਵਾਈ ਕਰੂਗੀ ਤੇ ਇਹਨਾਂ ਲੋਕਾਂ ਦੇ ਪੈਸੇ ਵਾਪਸ ਆਉਣਗੇ। ਦੇਖਦੇ ਹੋ ਲੋਕ ਆਵਾਜ਼ ਟੀਵੀ, ਧੰਨਵਾਦ।
ਉਹਨਾਂ ਨੇ ਖੁਰਦ ਗੋਨਿਆਂ ਨੇ ਬੋਲੇ ਸੀ ਨਹੀਂ ਵੜਨਾ ਸਾਡੇ ਗਰੁੱਪ ਤਾਂ ਨਹੀਂ ਬੋਲੇ।
ਦੱਸੋ ਕਿੰਨੇ ਜਣੇ ਤੁਹਾਡੇ?
ਸਾਡੇ ਸਤਾਰਾਂ ਜਣੇ ਜੀ।
ਸਤਾਰਾਂ ਜਣੇ?
ਸਤਾਰਾਂ ਜਣੇ ਜੀ।
ਹਾਂ, ਕਿੰਨੇ ਪੈਸੇ ਆ ਕੁੱਲ ਤੁਹਾਡੇ ਇਕੱਲਿਆਂ ਦੇ?
ਕਿੰਨੇ? ਪੱਚੀ ਸੌ ਪੰਜਾਹ ਜੀ।
ਪੱਚੀ ਸੌ ਪੰਜਾਹ ਸਤਾਰਾਂ ਜਣੇ ਦੇ ਕਿੱਥੇ ਕਿੰਨੇ ਆ ਮਤਲਬ ਕੁੱਲ?
ਸਤਾਰਾਂ ਜਣੇ ਦੇ
ਸਾਰਿਆਂ ਤੋਂ ਪੱਚੀ ਸੌ ਪੰਜਾਹ ਰੁਪਏ, ਸਾਰਿਆਂ ਤੋਂ ਪੱਚੀ ਪੱਚੀ ਸੌ ਲਿਆ?
ਹਾਂ, ਪੱਚੀ ਸੌ ਪੰਜਾਹ ਜੀ।
ਗੋਨੇ ਜਣੇ ਤੋਂ ਆਏ ਹੋ ਤੁਸੀਂ?
ਗੋਨੇ ਖੁਰਦ ਗੋਨੇ ਵਾਲੇ ਤੋਂ।
ਕਿੱਦਣ ਭਰੇ ਸੀਗੇ ਪੈਸੇ ਤੁਸੀਂ?
ਦਸ ਤਰੀਕ ਨੂੰ ਜੀ। ਅਸੀਂ ਦਸ ਨੂੰ ਭਰ ਕੇ।
ਹਾਂਜੀ, ਦਸ ਤਰੀਕ ਨੂੰ ਸਾਰਿਆਂ ਨੇ ਦਸ ਨੂੰ ਭਰੇ ਆ।
ਦਸ ਤਰੀਕ ਨੂੰ।
ਦਸ ਸਾਰਾ ਸਾਡਾ ਹੀ ਆ ਗਰੁੱਪ ਇਹ।
ਇਹ ਦਫ਼ਤਰ ਨਵਾਂ ਹੀ ਖੁੱਲਿਆ ਸੀਗਾ?
ਇਹ ਨਵਾਂ ਹੀ ਹੋਣਾ ਸਰ, ਸਾਨੂੰ ਕਿਹੜਾ ਪਤਾ ਸੀ।
ਤੁਹਾਨੂੰ ਪਤਾ ਨਹੀਂ ਮਤਲਬ ਐ ਲੋਨ ਮਿਲਦੇ ਨਹੀਂ ਹੁੰਦੇ ਐ ਤਾਂ?
ਬਸ ਦਿਮਾਗ ਹੀ ਬੁੱਧੂ ਹੋਗਾ। ਨਹੀਂ ਜੇ ਪਤਾ ਹੁੰਦਾ ਤਾਂ
ਪਤਾ ਨਹੀਂ ਸੀ ਸਰ, ਜੇ ਪਤਾ ਹੁੰਦਾ ਤਾਂ ਫਿਰ ਕਾਹਨੂੰ ਉਹ ਕਰਦੇ।
ਘਰੇ ਘਰੇ ਆਪਦੇ ਪਰਿਵਾਰਾਂ ਨਾਲ ਗੱਲਬਾਤ ਰਹਿ ਨਹੀਂ ਕੀਤੀ ਵੀ ਐ ਲੋਨ ਵਾਲੇ ਆਏ ਆ?
ਸਾਡੇ ਨਾਲ ਹੀ ਸੀ ਜਵਾਬ, ਨਾਲ ਹੀ ਸੀ ਵਿਚਾਰੇ, ਨਾਲ ਹੀ ਫੇਰ ਹੀ ਪੈਸੇ ਫੜ ਫੜ ਦਿੱਤੇ ਵਿਚਾਰਿਆਂ ਨੇ। ਹੁਣ ਐ ਕਿਹੜਾ ਪਤਾ ਸੀ ਵੀ ਆਹ ਕੁਛ ਹੋਊਗਾ। ਜੀ ਤਾਂ ਕਰਦਾ ਸਾਰਾ ਕੁਛ ਇਹਦਾ ਦੇਣਾ ਲੈਣਾ ਮੋੜਾਂਗੇ, ਗਰੀਬ ਬੰਦੇ ਕੋਲੇ ਕਿਹੜਾ ਕਿਤੇ ਬੰਦੇ ਆ। ਤੇ ਹੁਣ ਆਹ ਪਤਾ ਹੀ ਨਹੀਂ ਸੀ ਵੀ ਆਹ ਕੁਛ ਹੋ ਜਾਊਗਾ। ਹਾਂਜੀ, ਹੁਣ ਬਸ ਆਹੀ। ਹਾਂ,
ਅੜਤਾਲੀ ਹਜ਼ਾਰ ਚਾਰ ਸੌ ਰੁਪਇਆ ਬਣਦਾ ਤੁਹਾਡਾ।
ਸਾਡਾ ਅੜਤਾਲੀ ਹਜ਼ਾਰ ਚਾਰ। ਕਿੰਨੇ ਨਹੀਂ ਬੋਲੀ? ਚਲੋ ਬੋਲ।
ਕਿਵੇਂ?
ਅੜਤਾਲੀ ਹਜ਼ਾਰ
ਰੱਖ ਲਓ ਜੀ,
ਪੰਜਾਹ ਹਜ਼ਾਰ ਤੁਹਾਡਾ।
ਪੰਜਾਹ ਹੀ ਦੱਸੋ, ਪੰਜਾਹ ਹਜ਼ਾਰ।
ਪੰਜਾਹ ਇਹਨਾਂ ਦਾ ਕੱਲਿਆਂ ਦਾ ਤੇ ਪੈਂਤੀ।
ਚਲੋ ਹੁਣ ਤਾਂ ਹੁਣ ਤਾਂ ਹੁਣ ਤਾਂ ਤੁਹਾਡੇ ਪੈਸੇ ਇੱਕ ਵਾਰ ਦੇ ਲਈ ਗਏ ਆ, ਮਿਲਣ ਨਾ ਮੰਨ ਲਓ ਬਾਅਦ ਦੀ ਗੱਲ ਆ, ਪਰ ਅੱਗੇ ਤੋਂ ਧਿਆਨ ਰੱਖਿਆ ਕਰੋ, ਜਿਹੜੀਆਂ ਮੋਹਰਾਂ ਨੇ ਉਹ ਵੀ ਨਕਲੀ ਬਣ।
ਸਾਡੇ ਉਹ ਆਈਡੀ ਪ੍ਰੂਫ ਮੰਗਦੇ, ਹੁਣ ਅਸੀਂ ਵੀ ਆਈਡੀ ਪ੍ਰੂਫ ਮੰਗਿਆ ਕਰਾਂਗੇ। ਜੇ ਤੁਹਾਡੇ ਕੋਲ ਆਈਡੀ ਪ੍ਰੂਫ ਹੈਗੇ ਤਾਂ ਅਸੀਂ ਲੋਨ ਚੱਕ ਲਾਂਗੇ, ਨਹੀਂ ਜੇ ਸਾਨੂੰ ਨਫਾ ਨਾਲ ਉਹਨਾਂ ਨੂੰ ਵੀ ਨਫਾ ਹੀ ਕੰਪਨੀ ਵਾਲਿਆਂ ਨੂੰ।
ਹਾਂਜੀ।
ਕਿਉਂਕਿ ਮੋਹਰਾਂ ਨੇ ਉਹ ਵੀ ਜਾਲੀ ਬਣ ਜਾਂਦੀਆਂ, ਨਾਮ ਵੀ ਨਕਲੀ ਰੱਖੇ ਜਾਂਦੇ, ਕੋਈ ਨੰਬਰ ਉਹਦੇ ਉੱਤੇ।
ਸਾਡੇ ਆਈਡੀ ਪ੍ਰੂਫ ਮੰਗਦੇ, ਅਸੀਂ ਬਰਾਬਰ ਮੰਗਾਂਗੇ ਜੀ।
ਅਸੀਂ ਤਾਂ ਕਹਿੰਦੇ ਜਿਵੇਂ ਅਸੀਂ ਫਸ ਗਏ, ਗਾਂ ਤੋਂ ਕੋਈ ਹੋਰ ਬੁੜੀ ਨਾ ਕੋਈ ਵੀ ਕਿਸੇ ਵੀ ਓਪਰੇ ਬੰਦੇ ਤੇ ਵਿਸ਼ਵਾਸ ਕਰੇ, ਜੋ ਸਾਡੇ ਤਾਂ ਗਏ ਹੀ ਗਏ ਆ।
ਫੋਟੋ ਫੋਟੋ ਹੈਗੀ ਹੈ ਬੰਦਿਆਂ ਦੀ ਫੋਟੋ ਕਿਸੇ ਕੋਲ?
ਹਾਂਜੀ ਹੈਗਾ ਜੀ ਫੋਨ 'ਚ, ਹਾਂਜੀ ਹੈਗਾ।
ਆਓ ਸਾਨੂੰ ਭੇਜੋ, ਅਸੀਂ ਵਿੱਚ
ਸਾਨੂੰ ਉੱਪਰ ਆਂਦੇ ਸੀ ਨਾ, ਨੀਚੇ ਜਾ ਕੇ ਰੌਲਾ ਨਹੀਂ ਪਾਉਣਾ ਕਿ ਇਸ਼ੂ ਹੋ ਜਾਊਗਾ। ਸਾਨੂੰ ਜੀ ਇਸ ਗੱਲ ਦੀ ਸਮਝ ਨਹੀਂ ਵੀ ਕਿਸ ਗੱਲੋਂ ਆਂਦੇ ਆ, ਉਸ ਗੱਲ ਦਾ ਸਾਨੂੰ ਅੱਜ ਪਤਾ ਲੱਗਾ।
ਬੱਚੇ ਬਾਹਰ ਕੱਢਤਾ ਸੀ ਉਹਨਾਂ ਨੇ, ਆਂਦੇ ਬੱਚਿਆਂ ਨੂੰ ਵੀ ਬਾਹਰ ਲੈ ਜਾਓ ਜੀ ਆਂਦੇ।
ਜੋ ਸਾਡੀ ਇਨਸਲਟ ਕਰਦੇ ਸੀ ਉਹ ਵੱਖਰੀ, ਉੱਤੋਂ ਸਾਡੇ ਤੋਂ ਪੈਸੇ ਲੈ ਗਏ ਜੀ।